ਬਾਬਾ ਬੰਦਾ ਸਿੰਘ ਬਹਾਦਰ ਸਿੱਖ ਕੌਮ ਦੇ ਉਹ ਮਹਾਨ ਜਰਨੈਲ, ਜਿਨ੍ਹਾਂ ਨੇ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾ ਦਿੱਤੀ ਤੇ ਵਜ਼ੀਰ ਖਾਨ ਨੂੰ ਮਾਰ ਮੁਕਾਇਆ। ਤਾਂ ਕਿਸੇ ਵਕਤ ਮੁਗਲਾਂ ਦੇ ਸਮੇਂ ਜਦੋਂ ਇਹ ਕਿਲ੍ਹਾ ਬਣਿਆ ਸੀਗਾ, ਉਸ ਵਕਤ ਮੁਗਲਾਂ ਦੀਆਂ ਫੌਜਾਂ ਇਸ ਕਿਲ੍ਹੇ ਦੇ ਵਿੱਚ ਬੈਠ ਕੇ ਰਾਖੀ ਕਰਦੀਆਂ ਸੀਗੀਆਂ ਕਿ ਆਸ-ਪਾਸ ਕੋਈ ਆ ਤਾਂ ਨਹੀਂ ਰਿਹਾ। ਚਾਰ ਬੁਰਜ ਹੈਗੇ ਇਸ ਕਿਲ੍ਹੇ ਦੇ, ਜੋ ਸਾਰੇ ਪਾਸੇ ਨਿਗਾਹ ਰੱਖਦੇ ਸੀ। ਸਿੱਖ ਕੌਮ ਦੀ ਇਸ ਮਹਾਨ ਇਤਿਹਾਸ ਨੂੰ ਸੰਭਾਲੀ ਬੈਠੀ ਇਹ ਕਿਲ੍ਹੇ ਦੀ ਕੀ ਹਾਲਾਤ ਹੈ, ਹੌਲੀ ਹੌਲੀ ਕਰਕੇ ਇਹ ਕਿਲ੍ਹਾ ਵੀ ਅਲੋਪ ਹੋ ਰਿਹਾ ਹੈ। ਬਾਬਾ ਬੰਦਾ ਸਿੰਘ ਬਹਾਦਰ ਸਿੱਖ ਕੌਮ ਦੇ ਉਹ ਮਹਾਨ ਜਰਨੈਲ, ਜਿਨ੍ਹਾਂ ਨੇ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾ ਦਿੱਤੀ ਤੇ ਵਜ਼ੀਰ ਖਾਨ ਨੂੰ ਮਾਰ ਮੁਕਾਇਆ। ਪਰ ਉਸ ਜੰਗ ਦੇ ਵਿੱਚ ਬਹੁਤ ਕੁਝ ਜਿੱਤਿਆ ਗਿਆ, ਜਿਨ੍ਹਾਂ ਵਿੱਚੋਂ ਅੱਜ ਇੱਥੇ ਇਸ ਕਿਲ੍ਹੇ ਦਾ ਜ਼ਿਕਰ ਕਰਾਂਗੇ। ਇਹ ਮਨੋਲੀ ਪਿੰਡ ਹੈ, mohali ਦੇ ਵਿਚਲਾ ਪਿੰਡ ਹੈ, mohali ਦੇ ਸੈਕਟਰਾਂ ਦੇ ਵਿੱਚ ਹੀ ਹੁਣ ਤਾਂ ਆ ਜਾਂਦਾ ਹੈ। ਤਾਂ ਕਿਸੇ ਵਕਤ ਮੁਗਲਾਂ ਦੇ ਸਮੇਂ ਜਦੋਂ ਇਹ ਕਿਲ੍ਹਾ ਬਣਿਆ ਸੀਗਾ, ਉਸ ਵਕਤ ਮੁਗਲਾਂ ਦੀਆਂ ਫੌਜਾਂ ਇਸ ਕਿਲ੍ਹੇ ਦੇ ਵਿੱਚ ਬੈਠ ਕੇ ਰਾਖੀ ਕਰਦੀਆਂ ਸੀਗੀਆਂ ਕਿ ਆਸ-ਪਾਸ ਕੋਈ ਆ ਤਾਂ ਨਹੀਂ ਰਿਹਾ। ਤਾਂ ਜਿਹੜੇ ਤੁਸੀਂ ਚਾਰੇ ਬੁਰਜ ਦੇਖ ਰਹੇ ਹੋ, ਚਾਰ ਬੁਰਜ ਹੈਗੇ ਇਸ ਕਿਲ੍ਹੇ ਦੇ, ਜੋ ਸਾਰੇ ਪਾਸੇ ਨਿਗਾਹ ਰੱਖਦੇ ਸੀ। ਆ ਜਿਹੜੇ ਬੁਰਜ ਨਜ਼ਰ ਆ ਰਹੇ ਤੁਹਾਨੂੰ, ਇਹਨਾਂ ਦੇ ਵਿੱਚ ਫੌਜਾਂ ਬੈਠਦੀਆਂ ਹੁੰਦੀਆਂ ਸੀ, ਮੁਗਲਾਂ ਦੀਆਂ ਫੌਜਾਂ। ਤੇ ਇੱਥੇ ਆਸ-ਪਾਸ ਇਸ ਇਲਾਕੇ ਦੇ ਵਿੱਚ ਇਸ ਤਰ੍ਹਾਂ ਦੇ ਕਈ ਕਿਲ੍ਹੇ ਬਣਾਏ ਗਏ ਸੀ। ਖਰੜ ਦੇ ਵਿੱਚ ਵੀ ਇੱਕ ਕਿਲ੍ਹਾ ਸੀ, ਬਨੂੜ ਦੇ ਵਿੱਚ ਵੀ ਉਹ ਕਿਲ੍ਹਾ ਸੀਗਾ, ਪਰ ਉਹ ਸਭ ਢਹਿ ਢੇਰੀ ਹੋ ਚੁੱਕੇ ਹੈ। ਤੇ ਅੱਜ ਇਸ ਕਿਲ੍ਹੇ ਦੇ ਵਿੱਚ ਇਸ ਕਰਕੇ ਪਹੁੰਚੇ ਹਾਂ ਕਿਉਂਕਿ ਕੁਛ ਹਾਲਾਤ ਇਸ ਦੇ ਵੀ ਇਸੇ ਤਰ੍ਹਾਂ ਦੇ ਨੇ। ਜੋ ਤੁਸੀਂ ਵਿੱਚ ਘਾਹ, ਜੜੀਆਂ ਬੂਟੀਆਂ ਉੱਗੀਆਂ ਦੇਖ ਰਹੇ ਹੋ, ਤਾਂ ਇੱਥੋਂ ਸਾਫ਼ ਝਲਕ ਰਿਹਾ ਕਿ ਇਸ ਕਿਲ੍ਹੇ ਦੀ ਕਿਸ ਤਰ੍ਹਾਂ ਦੀ ਦੇਖਭਾਲ ਹੋ ਰਹੀ ਹੈ। ਤੁਹਾਨੂੰ ਇੱਥੇ ਦੱਸਣਾ ਬੜਾ ਅਹਿਮ ਹੋ ਜਾਂਦਾ ਹੈ ਕਿ ਇਸ ਕਿਲ੍ਹੇ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਜਿੱਤ ਲਿਆ ਸੀਗਾ ਤੇ ਸਰਹੰਦ ਤੇ ਇਸ ਕਿਲ੍ਹੇ ਦਾ ਕਨੈਕਸ਼ਨ ਆਪਸ ਦੇ ਵਿੱਚ ਕੱਟਣਾ ਬੜਾ ਅਹਿਮ ਸੀ, ਕਿਉਂਕਿ ਇਹ ਬੜੀ ਅਹਿਮ ਭੂਮਿਕਾ ਨਿਭਾਉਂਦਾ ਸੀ। ਜੇਕਰ ਕਿਸੇ ਨੇ ਸੂਬਾ ਸਰਹੰਦ ਪਹੁੰਚਣਾ ਤਾਂ ਇਸ ਕਿਲ੍ਹੇ ਦੇ ਰਾਹੀਂ ਜਿਹੜੀਆਂ ਫੌਜਾਂ ਸੀ ਮੁਗਲਾਂ ਦੀਆਂ, ਉਹ ਸੰਦੇਸ਼ ਪਹੁੰਚਾਉਂਦੀਆਂ ਸੀ ਕਿ ਕੋਈ ਦੁਸ਼ਮਣ ਆ ਰਿਹਾ ਹੈਗਾ, ਇੱਥੋਂ ਜਾਣਕਾਰੀ ਪਹੁੰਚ ਜਾਂਦੀ ਸੀਗੀ। ਪਰ ਬੰਦਾ ਸਿੰਘ ਬਹਾਦਰ ਨੇ ਇਸ ਕਿਲ੍ਹੇ ਦਾ ਸਰਹੰਦ ਦੇ ਨਾਲੋਂ ਕਨੈਕਸ਼ਨ, ਜੋ ਜਾਣਕਾਰੀ ਮਿਲਦੀ ਹੈਗੀ ਹੈ, ਕੱਟ ਦਿੱਤਾ। ਉਸ ਤੋਂ ਬਾਅਦ ਇਸ ਤੇ ਕਾਬਜ ਹੋ ਗਏ ਬੰਦਾ ਸਿੰਘ ਬਹਾਦਰ ਜਦੋਂ, ਤਾਂ ਫਿਰ ਇਹਨਾਂ ਨੂੰ ਜਦੋਂ ਬੰਦਾ ਸਿੰਘ ਬਹਾਦਰ ਨੇ ਅੱਗੇ ਇਹ ਕਿਲ੍ਹਾ ਦਿੱਤਾ ਤਾਂ ਨਵਾਬ ਕਪੂਰ ਸਿੰਘ ਨੂੰ ਦਿੱਤਾ ਗਿਆ ਇਹ ਕਿਲ੍ਹਾ। ਉਸ ਤੋਂ ਬਾਅਦ ਸਿੰਘਪੁਰੀਆ ਜਿਹੜੀ ਮਿਸਲ ਸੀਗੀ, ਉਸ ਮਿਸਲ ਦੇ ਕੋਲ ਇਹ ਕਿਲ੍ਹਾ ਕਾਫੀ ਸਮਾਂ ਰਿਹਾ। ਨਵਾਬ ਕਪੂਰ ਨੇ ਇਸ ਕਿਲ੍ਹੇ ਨੂੰ ਆਪਣੇ ਅਧਿਕਾਰ ਖੇਤਰ ਸਮੇਂ ਅੰਦਰ ਕਾਫੀ ਸਮਾਂ ਰੱਖਿਆ। ਫਿਰ ਉਹਨਾਂ ਦੇ ਪੁੱਤਰ ਗੋਪਾਲ ਸਿੰਘ ਦੇ ਕੋਲੇ ਕਿਲ੍ਹਾ ਆ ਗਿਆ। ਪਰ ਫਿਲਹਾਲ ਜੇਕਰ ਅੱਜ ਇਸ ਦੀ ਗੱਲ ਕਰੀਏ, ਬੇਸ਼ੱਕ ਸਰਕਾਰ ਦੇ ਕੋਲੇ ਕਿਲ੍ਹਾ ਹੈ, ਪਰ ਤਸਵੀਰਾਂ ਦੇਖੋ ਤੁਸੀਂ ਕਿ ਕਿਸ ਤਰ੍ਹਾਂ ਇਸ ਕਿਲ੍ਹੇ ਦੇ ਹਾਲਾਤ ਬਣ ਚੁੱਕੇ ਨੇ, ਢਹਿ ਢੇਰੀ ਕਿਲ੍ਹਾ ਹੋ ਰਿਹਾ ਹੈ। ਤਾਂ ਜੇਕਰ ਜੜੀਆਂ ਬੂਟੀਆਂ ਦੇਖੋਗੇ ਕਿਸ ਤਰ੍ਹਾਂ ਉੱਗੀਆਂ ਹੋਈਆਂ, ਕਿਸ ਤਰ੍ਹਾਂ ਘਾਹ ਉੱਗੇ ਹੋਏ ਹੈ, ਤਾਂ ਸਾਫ਼ ਨਜ਼ਰ ਆ ਰਿਹਾ ਕਿ ਉਹ ਮਹਾਨ ਯਾਦ ਸਿੱਖ ਕੌਮ ਦੀ ਇਸ ਮਹਾਨ ਇਤਿਹਾਸ ਨੂੰ ਸੰਭਾਲੀ ਬੈਠੀ ਇਹ ਕਿਲ੍ਹੇ ਦੀ ਕੀ ਹਾਲਾਤ ਹੈ, ਤਾਂ ਕਿਵੇਂ ਹੌਲੀ ਹੌਲੀ ਕਰਕੇ ਇਹ ਕਿਲ੍ਹਾ ਵੀ ਅਲੋਪ ਹੋ ਰਿਹਾ ਹੈ। ਕੋਈ ਵੀ ਕਿਲ੍ਹਾ ਹੁੰਦਾ, ਜਦੋਂ ਸਰਕਾਰਾਂ ਉਸ ਨੂੰ ਆਪਣੇ ਅਧੀਨ ਕਰਦੀਆਂ ਜਾਂ ਪੁਰਾਤਨ ਵਿਭਾਗ ਆਪਣੇ ਅਧੀਨ ਲੈਂਦਾ, ਤਾਂ ਉਸ ਦੇ ਬਾਹਰ ਬਕਾਇਦਾ ਬੋਰਡ ਲੱਗ ਜਾਂਦੇ ਆ, ਬਕਾਇਦਾ ਉਸ ਕਿਲ੍ਹੇ ਬਾਰੇ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ। ਤਾਂ ਇਸ ਕਿਲ੍ਹੇ ਦੀ ਦਸ਼ਾ ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਹਾਲਾਤ ਹੈ, ਪਰ ਕਿਸੇ ਨੂੰ ਕੋਈ ਜਾਣਕਾਰੀ ਚਾਹੀਦੀ ਹੋਵੇਗੀ ਕਿਲ੍ਹੇ ਦਾ ਇਤਿਹਾਸ ਕਦੋਂ ਦਾ ਹੈ, ਕਦੋਂ ਦਾ ਲਿੰਕ ਨਿਕਲਦਾ, ਕੀ ਲਿੰਕ ਹੈਗਾ, ਤਾਂ ਕਿਸੇ ਕਿਸਮ ਦੀ ਕੋਈ ਜਾਣਕਾਰੀ ਨਹੀਂ ਹੈ। ਇੰਟਰਨੈਟ ਤੇ ਵੀ ਤੁਹਾਨੂੰ ਕੁਝ ਬਹੁਤਾ ਇਸ ਕਿਲ੍ਹੇ ਬਾਰੇ ਨਹੀਂ ਮਿਲੂਗਾ। ਪਰ ਕਿੰਨੀ ਬੇਸ਼ਕੀਮਤੀ ਧਰੋਹਰ ਹੈ ਇਹ Punjab ਦੇ ਖਜ਼ਾਨੇ ਦੇ ਨਾਲ ਜੋ ਸਿੱਧੇ ਤੌਰ ਤੇ ਜੁੜਦੀ। ਕਿਸੇ ਵਕਤ ਸੈਂਕੜੇ ਕਿੱਲੇ ਜ਼ਮੀਨਾਂ ਹੁੰਦੀਆਂ ਸੀ ਇਸ ਦੇ ਆਸ-ਪਾਸ, ਪਰ ਉਹ ਸਭ ਹੁਣ ਪਿੰਡ ਵਸ ਗਿਆ, ਖਤਮ ਹੋ ਚੁੱਕੀਆਂ। ਪਰ ਤੁਹਾਨੂੰ ਮੈਂ ਜਾਣਕਾਰੀ ਦੇ ਦਾਂ ਕਿ mohali ਦੇ ਵਿੱਚ ਮਨੋਲੀ ਪਿੰਡ ਪੈਂਦਾ। ਇੱਥੋਂ ਬਿਲਕੁਲ 82 83 ਸੈਕਟਰ ਦੇ ਨੇੜਿਓਂ ਦੀ ਜਦੋਂ ਤੁਸੀਂ ਆਉਂਦੇ, ਏਅਰਪੋਰਟ ਇੱਥੋਂ ਸਿਰਫ 4 ਕਿਲੋਮੀਟਰ ਦੀ ਦੂਰੀ ਤੇ ਆ, ਪਰ ਇਸ ਕਿਲ੍ਹੇ ਬਾਰੇ ਬਹੁਤੀ ਜਾਣਕਾਰੀ ਤੁਹਾਨੂੰ ਨਹੀਂ ਮਿਲਦੀ। ਇੱਥੋਂ ਤੱਕ ਕਿ ਕੋਈ ਵੀ ਸਾਈਨ ਬੋਰਡ ਜਾਂ ਬੋਰਡ ਕਿਲ੍ਹੇ ਦੇ ਬਾਹਰ ਨਹੀਂ ਲੱਗਿਆ ਹੋਇਆ ਕਿ ਇਹ ਕਿਲ੍ਹਾ ਕਦੋਂ ਦਾ ਹੈ, ਕਿਸ ਦਾ ਕਿਲ੍ਹਾ ਹੈ। ਪਰ ਅਸੀਂ ਤੁਹਾਡੇ ਤੱਕ ਕੋਸ਼ਿਸ਼ ਕਰ ਰਹੇ ਹਾਂ ਕਿ ਸਟੀਕ ਜਾਣਕਾਰੀ ਪਹੁੰਚਾਈਏ। ਤਾਂ ਮੈਂ ਜ਼ਿਕਰ ਕਰ ਰਿਹਾ ਸੀ ਕਿ ਹੁਣ ਸਰਕਾਰਾਂ ਦੇ ਕੋਲ ਇਸ ਕਿਲ੍ਹੇ ਦੀ ਰਹਿਨੁਮਾਈ ਆਪਾਂ ਕਹਿ ਲਈਏ ਜਾਂ ਰੱਖ ਰਖਾਵ ਦੇ ਲਈ ਸਰਕਾਰਾਂ ਜ਼ਿੰਮੇਵਾਰ ਨੇ, ਪਰ ਇਹ ਇਤਿਹਾਸ ਦੇ ਵਿੱਚ ਕੀ ਕੁਝ ਹੋ ਰਿਹਾ। ਇਹ ਐਂਟਰੀ ਪੁਆਇੰਟ ਹੈ ਕਿਲ੍ਹੇ ਦਾ, ਮਤਲਬ ਕਿ ਜਿਹੜੇ ਚਾਰੇ ਬੁਰਜ ਬਣੇ ਆ ਉਸ ਦਾ ਐਂਟਰੀ ਪੁਆਇੰਟ ਹੈ। ਇੱਥੋਂ ਹੀ ਆਪਰੇਟ ਹੁੰਦਾ ਸੀ, ਇੱਥੇ ਹੀ ਹਥਿਆਰ ਹੁੰਦੇ ਸੀਗੇ, ਮੁਗਲਾਂ ਦੇ ਹਥਿਆਰ ਇੱਥੇ ਹੀ ਰੱਖੇ ਗਏ ਸੀਗੇ ਤੇ ਇਹ ਐਂਟਰੀ ਪੁਆਇੰਟ ਹੈ। ਇਸੇ ਕਿਲ੍ਹੇ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੇ ਕਬਜ਼ੇ ਹੇਠ ਲੈ ਲਿਆ ਸੀਗਾ। ਬੜਾ ਅਹਿਮ ਪੁਆਇੰਟ ਸੀਗਾ ਇਹ ਕਿਲ੍ਹਾ, ਜੇਕਰ ਆਪਾਂ ਜ਼ਿਕਰ ਕਰੀਏ ਸਾਰੇ ਪਾਸੇ ਨਿਗਾਹ ਰੱਖਣ ਦੇ ਲਈ, ਤੇ ਇਹ ਕਿਲ੍ਹੇ ਦਾ ਐਂਟਰੀ ਪੁਆਇੰਟ ਬਹੁਤ, ਜਿਵੇਂ ਪਿੰਡ ਵਾਲੇ ਦੱਸਦੇ ਆ ਕਿ ਇਸ ਨੂੰ ਤਕਰੀਬਨ 400 ਸਾਲ ਦੇ ਆਸ-ਪਾਸ ਦਾ ਸਮਾਂ ਹੋ ਗਿਆ, ਪਰ ਜਿਹੜੇ ਬੁਰਜ ਹੈਗੇ ਆ ਹਜੇ ਵੀ ਉਸੇ ਤਰ੍ਹਾਂ ਖੜੇ ਹੈਗੇ ਆ। ਪਰ ਇੱਥੇ ਕਿਸੇ ਵਕਤ ਫੁਹਾਰਾ ਹੁੰਦਾ ਸੀਗਾ ਇਸ ਜਗ੍ਹਾ ਤੇ, ਜਿੱਥੇ ਹੁਣ ਤੁਸੀਂ ਘਾਹ ਉੱਗਿਆ ਦੇਖ ਰਹੇ ਹੋ। ਤਾਂ ਮੈਂ ਤੁਹਾਨੂੰ ਘਾਹ ਸਾਈਡ ਕਰਕੇ ਦਿਖਾਊਂਗਾ ਕਿ ਹਜੇ ਵੀ ਸ਼ਾਇਦ ਇੱਥੇ ਉਹ ਚੀਜ਼ ਥੋੜੀ ਬਹੁਤੀ ਨਜ਼ਰ ਆ ਜੇ। ਤਾਂ ਇੱਥੇ ਫੁਹਾਰਾ ਹੁੰਦਾ ਸੀ ਕਿਸੇ ਵਕਤ, ਜੋ ਇਸ ਵਕਤ ਜੜੀਆਂ ਬੂਟੀਆਂ ਦੇ ਵਿੱਚ ਰੁਲਿਆ ਪਿਆ ਹੈਗਾ। ਤਾਂ ਸੰਭਾਲ ਤਾਂ ਤੁਸੀਂ ਦੇਖ ਰਹੇ ਹੈਗੇ ਹੋ।
ਕਿਉਂਕਿ ਕਾਫੀ ਉੱਚਾ ਹੁੰਦਾ ਸੀ ਇਹ ਕਿਲ੍ਹਾ। ਪਿੰਡ ਆ ਮਨੋਲੀ ਇੱਥੇ, ਤਾਂ ਇੱਥੇ ਕਾਫੀ ਉੱਚਾ ਕਿਲ੍ਹਾ ਹੁੰਦਾ ਸੀ, ਆਸ-ਪਾਸ ਨਿਗਾਹ ਰੱਖੀ ਜਾਂਦੀ ਸੀ। ਇਹ ਹਵੇਲੀ ਸੀਗੀ, ਇਹ ਹਵੇਲੀ ਟਾਈਪ ਹੈਗੀ, ਅੱਜ ਵੀ ਮੌਜੂਦ ਹੈ, ਪਰ ਬਹੁਤਾ ਹਿੱਸਾ ਇਹਦਾ ਢਹਿ ਢੇਰੀ ਹੋ ਚੁੱਕਿਆ ਹੈਗਾ, ਕੁਝ ਕੁ ਹਿੱਸਾ ਬਚਿਆ। ਔਰ ਦੂਸਰੇ ਪਾਸੇ, ਪਰਲੇ ਪਾਸੇ ਵੀ ਇੱਕ ਹਵੇਲੀ, ਸ਼ਾਇਦ ਉਹ ਬਾਅਦ ਦੇ ਵਿੱਚ ਬਿਲਡ ਕੀਤਾ ਗਿਆ ਹੋਵੇ, ਤੇ ਉੱਥੇ ਕੇਅਰ ਟੇਕਰ ਰਹਿੰਦੇ ਸੀਗੇ, ਪਰ ਹੁਣ ਉੱਥੋਂ ਜਾ ਚੁੱਕੇ ਹੈਗੇ ਆ ਕੇਅਰ ਟੇਕਰ, ਕਿਉਂਕਿ ਡਿੱਗਣ ਵਾਲਾ ਹਿੱਸਾ ਹੈਗਾ। ਇਸ ਕਰਕੇ ਹੁਣ ਕੋਈ ਵੀ ਇੱਥੇ ਇਸ ਕਿਲ੍ਹੇ ਦੇ ਵਿੱਚ ਨਜ਼ਰ ਨਹੀਂ ਆ ਰਿਹਾ। ਕੋਈ ਕੇਅਰ ਟੇਕਰ ਹੋਵੇ, ਕੋਈ ਇਸ ਦਾ ਰੱਖ ਰਖਾਵ ਕਰਨ ਵਾਲਾ ਹੋਵੇ, ਫਿਲਹਾਲ ਦੀ ਘੜੀ ਨਜ਼ਰ ਨਹੀਂ ਆਉਂਦਾ। ਪਰ ਸਮੇਂ-ਸਮੇਂ ਤੇ ਥੋੜ੍ਹੀ ਬਹੁਤੀ ਮੁਰੰਮਤ ਕਹਿੰਦੇ ਆ ਕੀਤੀ ਜਾਂਦੀ ਹੈ, ਪਰ ਫਿਲਹਾਲ ਜੋ ਹਾਲਾਤ ਹੈ, ਤੁਸੀਂ ਆ ਦੇਖੋ ਕਿਸ ਤਰ੍ਹਾਂ ਨਸ਼ੇ ਦਾ ਸਾਜੋ ਸਮਾਨ, ਤੇ ਸ਼ਾਇਦ ਇੱਥੇ ਅੱਜ ਕੱਲ੍ਹ ਸ਼ੂਟਿੰਗ ਹੁੰਦੀ ਹੈ, ਉਸ ਤੋਂ ਬਾਅਦ ਇਹ ਸਮਾਨ ਇਕੱਠਾ ਕਰਕੇ ਇਹਨਾਂ ਦੇ ਵਿੱਚ ਪਾ ਕੇ ਲਿਫਾਫਿਆਂ ਦੇ ਵਿੱਚ ਇੱਥੇ ਰੱਖ ਦਿੱਤਾ ਜਾਂਦਾ ਹੈ। ਤਾਂ ਜੇਕਰ ਸਿੱਖ ਇਤਿਹਾਸ ਦੇ ਨਾਲ ਇਸੇ ਤਰ੍ਹਾਂ ਖਿਲਵਾੜ ਹੀ ਕਵਾਂਗੇ ਸਿੱਧੇ ਸ਼ਬਦਾਂ ਦੇ ਵਿੱਚ, ਨਾ ਸੰਭਾਲਿਆ ਗਿਆ ਤਾਂ ਕੁਝ ਵੀ ਨਹੀਂ ਬਚਣਾ। ਆਪਸ ਦੇ ਵਿੱਚ ਲੜਾਈਆਂ ਜ਼ਰੂਰ ਹੁੰਦੀਆਂ, ਆਪਸ ਦੇ ਵਿੱਚ ਦੁਸ਼ਮਣਬਾਜ਼ੀਆਂ ਹੁੰਦੀਆਂ, ਪਰ ਆਖਰਕਾਰ ਇਸ ਦਾ ਸ਼ਿਕਾਰ ਕੀ ਹੋ ਰਿਹਾ? ਸਿੱਖ ਇਤਿਹਾਸ। ਜੇਕਰ ਇਤਿਹਾਸਕਾਰਾਂ ਦੀ ਜਾਣਕਾਰੀ ਦੇ ਅਨੁਸਾਰ ਮੰਨੀਏ ਤਾਂ ਸਿੱਖ ਇਤਿਹਾਸ ਦੇ ਨਾਲ ਇਸ ਕਿਲ੍ਹੇ ਦਾ ਗੂੜ੍ਹਾ ਸੰਬੰਧ ਹੈ। ਤੁਸੀਂ ਆਸ-ਪਾਸ ਦੇਖੋਗੇ ਨਾ, ਖਰੜ ਦੇ ਵਿੱਚ ਵੀ ਕਿਲ੍ਹਾ ਖਤਮ ਹੋ ਚੁੱਕਿਆ ਹੈ, ਉਸ ਤੋਂ ਬਾਅਦ ਬਨੂੜ ਦੇ ਵਿੱਚ ਸੀ, ਉਹ ਵੀ ਲਗਭਗ ਕਿਲ੍ਹਾ ਖਤਮ ਹੋ ਚੁੱਕਿਆ, ਤੇ ਹੁਣ ਇਹ ਵੀ ਖਤਮ ਹੋਣ ਦੀ ਕਗਾਰ ਦੇ ਵਿੱਚ ਹੈ। ਤਾਂ ਸਵਾਲ ਇਹ ਹੈ ਕਿ ਆਖਰਕਾਰ ਹੁਣ ਇਸ ਕਿਲ੍ਹੇ ਨੂੰ ਬਚਾਊਗਾ ਕੌਣ? ਉਸ ਮਹਾਨ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਨੇ ਜਿੱਤ ਕੇ ਤਾਂ ਦੇ ਦਿੱਤਾ, ਤਾਂ ਹੁਣ ਇਸ ਨੂੰ ਸੰਭਾਲਣਾ ਕਿਹਨੇ ਹੈ? ਕੈਮਰਾ ਪਰਸਨ ਗੁਰਸਾਹਿਬ ਦੇ ਨਾਲ ਆਸ਼ੂ ਅਨੇਜਾ, living India news, Mohali.